ਕੈਨੇਡਾ ਸਰਕਾਰ ਵੱਲੋਂ ਰਾਤੋਂ ਰਾਤ ਇੱਕ ਡਰਾਅ ਕੱਢਿਆ ਗਿਆ ਤੇ ਇੱਕ ਵੱਡਾ ਐਲਾਨ ਵੀ ਆਪਾਂ ਕਹਿ ਸਕਦੇ ਹਾਂ ਆਉਣ ਵਾਲੇ ਪੰਜਾਬੀਆਂ ਦੇ ਲਈ, ਜਿਨ੍ਹਾਂ ਨੇ ਕੈਨੇਡਾ ਦੇ ਵਿੱਚ ਜਾਣਾ ਹੈ। ਚਾਹੇ ਤੁਹਾਡਾ ਸਟੱਡੀ ਬੇਸ ਆ, ਚਾਹੇ ਤੁਹਾਡੀ ਫਾਈਲ ਐਮਬੈਸੀ ਦੇ ਵਿੱਚ ਲੱਗੀ ਹੋਈ ਹੈ, ਤੁਸੀਂ ਸੋਚ ਰਹੇ ਹੋ ਫਾਈਲ ਲਾਉਣ ਬਾਰੇ, ਚਾਹੇ ਵਿਜ਼ਟਰ ਵੀਜ਼ਾ ਹੈ, ਚਾਹੇ ਤੁਹਾਡਾ ਟੂਰਿਸਟ ਵੀਜ਼ਾ ਹੈ ਜਾਂ ਫਿਰ ਤੁਹਾਡਾ ਸਟੱਡੀ ਵੀਜ਼ਾ, ਵਰਕ ਪਰਮਿਟ, ਇਹਨਾਂ ਚਾਰਾਂ ਕੈਟਾਗਰੀ ਦੇ ਵਿੱਚ ਤੁਹਾਨੂੰ ਬਹੁਤ ਜ਼ਿਆਦਾ ਵੱਡਾ ਫਾਇਦਾ ਹੋਵੇਗਾ। ਉਹ ਫਾਇਦਾ ਸਿਰਫ ਅਸੀਂ ਤੁਹਾਨੂੰ ਦੱਸ ਸਕਦੇ ਹਾਂ, ਕਿਉਂਕਿ ਕਿਸੇ ਵੀ ਏਜੰਟ ਨੇ ਤੁਹਾਨੂੰ ਉਸ ਫਾਇਦੇ ਬਾਰੇ ਨਹੀਂ ਦੱਸਣਾ। ਜੇਕਰ ਤੁਹਾਨੂੰ ਕੋਈ ਦੱਸਦਾ ਤਾਂ ਮੈਨੂੰ ਕਮੈਂਟ ਵਿੱਚ ਜ਼ਰੂਰ ਦੱਸਿਓ, ਕਿਉਂਕਿ ਵਾਹਿਗੁਰੂ ਸਭ ਦਾ ਭਲਾ ਕਰੇ, ਆਪਾਂ ਹਮੇਸ਼ਾ ਹੀ ਸਭ ਦਾ ਭਲਾ ਮੰਗਦੇ ਹਾਂ, ਪਰ ਟਰੂ ਜਾਣਕਾਰੀ ਦੇਣਾ ਆਪਣਾ ਫਰਜ਼ ਬਣਦਾ ਹੈ। ਤੇ ਇੱਕ ਛੋਟੀ ਜਿਹੀ ਰਿਕੁਐਸਟ ਹੈ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਜਿੰਨੇ ਵੀ ਮੇਰੇ ਭਰਾ ਤੇ ਜਿੰਨੀਆਂ ਵੀ ਮੇਰੀਆਂ ਭੈਣਾਂ ਦੇਖਣਗੇ ਨਾ, ਕਿਉਂਕਿ ਕਦੇ ਨਾ ਕਦੇ ਕਿਸੇ ਵੀ ਟਾਈਪ ਦਾ ਕੰਟੈਂਟ ਅਸੀਂ ਤੁਹਾਨੂੰ ਪ੍ਰੋਵਾਈਡ ਕਰ ਸਕਦੇ ਹਾਂ, ਕਿਉਂਕਿ ਹਰ ਇੱਕ ਇਨਸਾਨ ਦਾ ਮਾਈਂਡ ਅਬਿਲਿਟੀ ਤੇ ਹਰ ਇੱਕ ਇਨਸਾਨ ਦੀ ਨੌਲੇਜ ਹਮੇਸ਼ਾ ਅਲੱਗ-ਅਲੱਗ ਹੁੰਦੀ ਆ। ਮਾਰਕ ਮਿਲਰ ਦੁਆਰਾ ਰੀਸੈਂਟਲੀ ਫਰੈਂਚ ਭਾਸ਼ਾ ਦੇ ਵਿੱਚ ਕੈਨੇਡਾ ਵਿੱਚ PR ਦਿੱਤੀ ਗਈ। ਕੈਨੇਡਾ ਦੇ ਵਿੱਚ PR ਲੈਣ ਲਈ ਜੇਕਰ ਤੁਹਾਡੀ ਭੈਣ ਭਰਾ ਕੋਈ ਵੀ ਕੈਨੇਡਾ ਦੇ ਵਿੱਚ ਰਹਿੰਦਾ ਹੈ, ਉਹਨਾਂ ਨੂੰ ਇੱਕ ਸਕੋਰ ਨੂੰ ਕਲੈਕਟ ਕਰਨਾ ਪੈਂਦਾ ਹੈ। ਜੇਕਰ ਉਹ ਸਕੋਰ ਦੀ ਕੈਟਾਗਰੀ ਉਹਨਾਂ ਦੇ ਉਸ ਵਿੱਚ ਆਉਂਦੀ ਹੈ PR ਦੇ ਵਿੱਚ, ਤਾਂ ਹੀ ਉਹਨਾਂ ਨੂੰ PR ਮਿਲੂਗੀ। ਜਿਵੇਂ ਕਿ ਰੀਸੈਂਟਲੀ ਜਨਰਲ ਡਰਾਅ ਕੱਢਿਆ ਗਿਆ ਹੈ, ਉਹਦੇ ਵਿੱਚ CRS score ਰੱਖਿਆ ਗਿਆ 739। ਜੇਕਰ ਤੁਹਾਡਾ ਕੋਈ ਭੈਣ ਭਰਾ ਕੈਨੇਡਾ ਦੇ ਵਿੱਚ ਰਹਿੰਦਾ ਹੈ, ਉਹਨਾਂ ਨੂੰ ਤੁਸੀਂ ਪੁੱਛ ਵੀ ਸਕਦੇ ਹੋ, 739 40 ਸਕੋਰ ਕਰਨਾ 4 ਤੋਂ 5 ਸਾਲ ਲੱਗ ਜਾਂਦੇ ਆ, ਉਸ ਤੋਂ ਜ਼ਿਆਦਾ ਟਾਈਮ ਵੀ ਲੱਗ ਜਾਂਦਾ, 6 ਸਾਲ ਵੀ ਲੱਗ ਜਾਂਦੇ ਆ। ਪਰ ਉਹਦੇ ਆਪੋਜ਼ਿਟ ਸਾਈਡ ਜੇ ਆਪਾਂ ਗੱਲ ਕਰੀਏ, ਜਿਨ੍ਹਾਂ ਲੋਕਾਂ ਨੂੰ ਫਰੈਂਚ ਭਾਸ਼ਾ ਆਉਂਦੀ ਸੀ, ਆਪਣੇ ਪੰਜਾਬ ਦੇ ਵਿੱਚੋਂ 70 ਤੋਂ 75 ਲੋਕ ਸੀ ਜਿਨ੍ਹਾਂ ਨੂੰ ਫਰੈਂਚ ਭਾਸ਼ਾ ਉਧਰ ਜਾ ਕੇ ਸਿੱਖੀ ਪੈਸਾ ਪੇ ਕਰਕੇ, ਤੇ ਉਹਨਾਂ ਨੂੰ ਜੋ CRS score ਮਿਲਿਆ 305 ਦੇ ਵਿੱਚ 409, ਮਤਲਬ ਕਿ 305 ਦੇ ਉੱਤੇ ਜਿਨ੍ਹਾਂ ਦਾ ਸਕੋਰ ਸੀ CRS, ਉਹਨਾਂ ਨੂੰ ਨਾਲ ਦੀ ਨਾਲ ਹੀ ਕੈਨੇਡਾ ਦੀ PR ਮਿਲ ਗਈ। ਇਸ ਲਈ ਤੁਹਾਡੇ ਕੋਲੇ ਸਮਾਂ ਹੈ, ਸਮਾਂ ਤੋਂ ਪਹਿਲਾਂ ਜੇਕਰ ਤੁਸੀਂ ਸੰਭਲ ਜਾਂਦੇ ਹੋ, ਕੁਛ ਸਿੱਖ ਲੈਂਦੇ ਹੋ, ਤੁਹਾਨੂੰ ਵਕਤ ਕਦੇ ਵੀ ਚਪੇੜਾਂ ਨਹੀਂ ਮਾਰਦਾ, ਨਹੀਂ ਤਾਂ ਫਿਰ ਵਕਤ ਜਦੋਂ ਆਉਂਦਾ ਹੈ ਬਹੁਤ ਖਰਾਬ ਕਰਕੇ ਜਾਂਦਾ ਹੈ, ਬੁਰਾ ਸਮਾਂ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਇਸ ਲਈ ਚਾਹੇ ਤੁਹਾਡੀ ਫਾਈਲ ਕੈਨੇਡਾ 'ਚ ਲੱਗੀ ਹੈ, ਲਾਉਣੀ ਆ, ਫਰੈਂਚ ਭਾਸ਼ਾ 3 ਮਹੀਨੇ ਜ਼ਰੂਰ ਸਿੱਖ ਕੇ ਜਾਓ, ਗੂਗਲ ਤੋਂ ਸਿੱਖੋ ਚਾਹੇ ਕੋਰਸ ਲਓ। ਧੰਨਵਾਦ।